ਅੱਜ ਗੱਲ ਕਰਦੇ ਹਾਂ ਆਪਾਂ Tata Memorial Centre Homi Bhabha Cancer Hospital Research Centre Punjab. ਇਸ ਵਿੱਚ ਨਵੀਆਂ ਭਰਤੀਆਂ ਆਈਆਂ ਹਨ, ਜੋ ਕਿ ਨਰਸਿੰਗ ਦੀਆਂ ਆਈਆਂ ਹਨ। ਪੋਸਟ ਹੈਗੀ ਆ Nurse-C ਦੀ। ਇਸ ਵਿੱਚ ਟੋਟਲ ਪੋਸਟਾਂ ਆਈਆਂ ਹਨ ਤਿੰਨ। Salary ਹੈਗੀ ਆ ਤਰਵੰਜਾ ਹਜ਼ਾਰ ਸੌ, ਏਜ ਲਿਮਟ ਹੈਗੀ ਆ ਚਾਲੀ। ਐਜੂਕੇਸ਼ਨ ਅਤੇ ਕੁਆਲੀਫਿਕੇਸ਼ਨ ਹੈਗੀ ਇਸ ਵਿੱਚ ਜੀ ਐਨ ਐਮ ਦੇ ਵਿੱਚ ਡਿਪਲੋਮਾ, ਬੀ ਐਸ ਸੀ nursing ਅਤੇ post basic basic B S C nursing. Experience ਚਾਹੀਦਾ ਹੈਗਾ ਬਾਰਾਂ ਸਾਲ ਦਾ, ਸੌ ਬੈੱਡ ਹੋਸਪਿਟਲ ਦਾ ਹੋਵੇ, ਜਿਹਦੇ ਵਿੱਚ ਹੈਪਾਟਾਈਟਸ ਬੀ ਦੀ ਵੈਕਸੀਨੇਸ਼ਨ ਟੂ ਦਾ ਕੰਪਲੀਟਡ ਹੋਵੇ ਅਤੇ ਇਸ ਵਿੱਚ ਲੋਕੇਸ਼ਨ ਹੈਗੀ ਹੈ ਚੰਡੀਗੜ੍ਹ ਅਤੇ ਸੰਗਰੂਰ ਦੇ ਵਿੱਚ। ਇਸ ਵਿੱਚ ਹੈਗੀ ਆ Nurse-B ਦੇ ਵਿੱਚ, ਇਸ ਵਿੱਚ Salary ਹੈਗੀ ਸੰਤਾਲੀ ਹਜ਼ਾਰ ਛੇ ਸੌ। ਇਹਦੇ ਵਿੱਚ ਟੋਟਲ ਪੋਸਟਾਂ ਹੈਗੀਆਂ ਦਸ। ਕੁਆਲੀਫਿਕੇਸ਼ਨ ਜੀ ਐਨ ਐਮ ਹੈਗੀ ਹੈ ਅਤੇ ਬੀ ਐਸ ਸੀ ਨਰਸਿੰਗ ਹੈਗੀ ਹੈ ਪੋਸਟ ਬੇਸਿਕ। ਗਾਹਾਂ ਗੱਲ ਕਰੀਏ ਐਕਸਪੀਰੀਅੰਸ ਛੇ ਸਾਲ ਦਾ ਅਤੇ ਸੌ ਬੈੱਡ ਦਾ ਅਤੇ ਲੋਕੇਸ਼ਨ ਹੈਗੀ ਚੰਡੀਗੜ੍ਹ ਅਤੇ ਸੰਗਰੂਰ। Nurse-B ਦੇ ਵਿੱਚ ਹੈਗੀ ਟੋਟਲ ਪੋਸਟਾਂ ਦਸ ਅਤੇ Salary ਹੈਗੀ ਸੰਤਾਲੀ ਹਜ਼ਾਰ ਛੇ ਸੌ, ਏਜ ਲਿਮਟ ਹੈਗੀ ਪੈਂਤੀ ਅਤੇ ਕੁਆਲੀਫਿਕੇਸ਼ਨ ਚਾਹੀਦੀ ਜੀ ਐਨ ਐਮ ਅਤੇ ਬੀਸ ਬੀ ਐਸ ਸੀ ਨਰਸਿੰਗ ਅਤੇ ਛੇ ਸਾਲ ਦਾ ਐਕਸਪੀਰੀਅੰਸ ਚਾਹੀਦਾ, ਸੌ ਬੈੱਡ ਦਾ ਹੋਵੇ। ਇਹਦੇ ਵਿੱਚ ਇਹਨੂੰ ਚਾਹੀਦੀ ਲੋਕੇਸ਼ਨ ਸੰਗਰੂਰ। ਗਾਹਾਂ ਗੱਲ ਕਰਦੇ ਆਪਾਂ Nurse-A ਦੇ ਵਿੱਚ। ਇਸ ਵਿੱਚ ਹੈਗੀ ਟੋਟਲ ਪੋਸਟਾਂ ਪੱਚੀ। ਇਹਦੇ ਵਿੱਚ Salary ਹੈਗੀ ਚੁਤਾਲੀ ਹਜ਼ਾਰ ਨੌ ਸੌ, ਏਜ ਲਿਮਟ ਹੈਗੀ ਆ ਤੀਹ ਸਾਲ। ਐਜੂਕੇਸ਼ਨ ਕੁਆਲੀਫਿਕੇਸ਼ਨ ਹੈਗੀ B S G N M ਅਤੇ ਬੀ ਐਸ ਸੀ ਨਰਸਿੰਗ ਚਾਹੀਦੀ ਆ। ਇਹਦੇ ਵਿੱਚ ਐਕਸਪੀਰੀਅੰਸ ਇੱਕ ਸਾਲ ਦਾ ਹੋਵੇ ਅਤੇ ਪੰਜਾਹ ਬੈੱਡ ਦਾ ਹੋਵੇ। ਇਹਦੇ ਵਿੱਚ ਚੰਡੀਗੜ੍ਹ ਅਤੇ ਪੰ ਇਹ ਸੰਗਰੂਰ ਦੇ ਵਿੱਚ ਲੋਕੇਸ਼ਨ ਮਿਲੇਗੀ। ਜਿਵੇਂ ਕਿ Nurse-A ਦੇ ਵਿੱਚ, ਇਹਦੇ ਵਿੱਚ ਟੋਟਲ ਪੋਸਟਾਂ ਹੈਗੀਆਂ ਤੀਹ, Salary ਹੈਗੀ ਚੁਤਾਲੀ ਹਜ਼ਾਰ ਨੌ ਸੌ, ਏਜ ਲਿਮਟ ਹੈਗੀ ਤੀਹ ਸਾਲ, ਜੀ ਐਨ ਐਮ ਚਾਹੀਦੀ ਆ ਅਤੇ basic post basic B S C nursing ਚਾਹੀਦੀ ਆ। ਐਕਸਪੀਰੀਅੰਸ ਇੱਕ ਸਾਲ ਦਾ, ਪੰਜਾਹ ਬੈੱਡ ਹੋਸਪਿਟਲ ਦਾ, ਲੋਕੇਸ਼ਨ ਹੈਗੀ ਆ ਸੰਗਰੂਰ। ਇਸ ਵਿੱਚ ਆ ਲਾਸਟ ਤਰੀਕ ਅਪਲਾਈ ਕਰਨ ਦੀ ਤਰੀਕ ਸਤਾਈ ਦਸ ਦੋ ਹਜ਼ਾਰ ਪੱਚੀ ਸ਼ਾਮ ਨੂੰ ਸਾਢੇ ਪੰਜ ਵਜੇ। ਗਾਹਾਂ ਗੱਲ ਕਰਦੇ ਹਾਂ ਆਪਾਂ ਇਸ ਦੇ ਵਿੱਚ ਕਿਹੜੇ ਕਿਹੜੇ ਡਾਕੂਮੈਂਟ ਲੱਗਣਗੇ। ਆਪਦਾ date of birth certificate, education, experience, caste ਤੁਹਾਡੇ। ਇਹਦੇ ਵਿੱਚ ਗਾਹਾਂ ਗੱਲ ਕਰੀਏ ਆਪਾਂ ਐਪਲੀਕੇਸ਼ਨ ਫੀਸ, ਇਸ ਦੇ ਵਿੱਚ ਐਪਲੀਕੇਸ਼ਨ ਫੀਸ ਹੈਗੀ ਤਿੰਨ ਸੌ ਰੁਪਈਏ ਅਤੇ ਇਸ ਦੇ ਵਿੱਚ ਤੁਹਾਨੂੰ T A D H H R A ਤੁਹਾਨੂੰ ਸਭ ਮਿਲੇਗਾ ਅਤੇ ਖਾਣ ਪੀਣ ਦਾ ਵੀ ਮਿਲੇਗਾ।
ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਤੁਹਾਡਾ ਇੱਕ ਰਿਟਨ ਐਗਜ਼ਾਮ ਹੋਵੇਗਾ ਤੇ ਡਾਕੂਮੈਂਟ ਵੈਰੀਫਿਕੇਸ਼ਨ ਹੋਵੇਗੀ। ਇਸ ਵਿੱਚ ਸੌ ਨੰਬਰ ਦਾ ਐਮ ਸੀ ਕਿਊ ਕੁਐਸਚਨ ਹੋਣਗੇ ਤੇ ਇਸ ਵਿੱਚ ਸਿਲੇਬਸ, ਰਿਟਨ ਐਗਜ਼ਾਮ ਤੇ ਸਕਿੱਲ ਟੈਸਟ ਕੁਐਸਚਨ ਦੇ ਬੇਸ ਤੇ ਪੇਪਰ ਆਵੇਗਾ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਕਰਨਾ ਤੇ ਲਾਈਕ ਕਰਨਾ ਤੇ ਕਮੈਂਟ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ।